ਓਮ ਸ਼ਾਂਤੀ। ਰਾਧੇ ਰਾਧੇ। ਜੈ ਜੀ, ਜੈ ਹੋ ਬਾਬਾ ਜੀ, ਮਿਹਰ ਕਰਨਾ, ਸਭ ਦੇ ਸ਼ਾਂਤੀ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਅੱਜ ਕਾਫੀ ਦਿਨਾਂ ਬਾਅਦ ਮਨ ਬਹੁਤ ਪਰੇਸ਼ਾਨ ਸੀ। ਟੀਵੀ ਘੱਟ ਦੇਖਦਾ, ਪਰ ਫਿਰ ਵੀ ਹੜ੍ਹਾਂ ਦੇ ਕਾਰਨ, ਪੰਜਾਬ 'ਚ ਜੋ ਹੜ੍ਹ ਆਏ ਨੇ ਉਹਨਾਂ ਦੇ ਕਾਰਨ ਕਈ ਵਾਰੀ ਦੇਖਣਾ ਪੈਂਦਾ, ਖਬਰਾਂ ਲੈਣੀਆਂ ਪੈਂਦੀਆਂ ਨੇ। ਇਸੇ ਕਰਕੇ ਪਿਛਲੇ ਹਫ਼ਤੇ ਤੋਂ YouTube, Facebook ਬਹੁਤ ਕੁਝ ਕਿਹਾ ਜਾ ਰਿਹਾ ਕਿ ਇੱਕ ਤਾਰੀਖ ਤੋਂ ਲੈ ਕੇ ਅੱਠ ਤਾਰੀਖ ਤੱਕ ਇੰਨੀ ਤਬਾਹੀ ਆਏਗੀ, ਇਹ ਕੁਛ ਹੋਏਗਾ, ਇਸ ਮਹੀਨੇ ਪਤਾ ਨਹੀਂ ਥਰਡ ਵਰਲਡ ਵਾਰ, ਪਾਕਿਸਤਾਨ ਨਾਲ ਲੜਾਈ, ਜੋ ਸਿਰੇ ਦੀਆਂ ਗੱਲਾਂ ਨੇ ਉਹ ਕਹੀਆਂ ਜਾ ਰਹੀਆਂ ਨੇ। ਪਰ ਕਹਿਣ ਵਾਲਿਆਂ ਨੂੰ ਥੋੜ੍ਹਾ ਜਿਹਾ ਢੰਗ ਵੀ ਹੋਣਾ ਚਾਹੀਦਾ। ਆਮ ਪਬਲਿਕ ਦਾ ਕੀ ਹੋਏਗਾ, ਜਿਹੜੇ ਪਰਮਾਤਮਾ ਤੇ ਵਿਸ਼ਵਾਸ ਕਰਦੇ ਨੇ ਜਾਂ ਜਿਹੜੇ ਨਹੀਂ ਕਰਦੇ, ਜਿਹੜੇ ਗਰੀਬ ਆਦਮੀ ਨੇ ਉਹਨਾਂ ਦੇ ਕੀ ਹਾਲ ਹੋਏਗਾ? ਇੰਨੀਆਂ ਉੱਚੀਆਂ ਗੱਲਾਂ ਕੀ ਸ਼ੋਭਾ ਦਿੰਦੀਆਂ ਨੇ ਤੁਹਾਨੂੰ? ਸ਼ੇਰ ਆਇਆ ਸ਼ੇਰ ਆਇਆ ਕਹਾਣੀ ਸੁਣੀ ਸੀ ਇੱਕ ਵਾਰੀ ਬਚਪਨ 'ਚ, ਅੱਛਾ ਨਹੀਂ ਲੱਗਦਾ। ਮੇਰੀ ਉਮਰ ਅੱਸੀ ਸਾਲ ਦੀ ਹੈ, ਮੇਰੇ ਕੋਲ ਪੰਜ ਚਾਰ ਮਹੀਨੇ ਘੱਟ ਹੋਣੀ ਹੈ, ਪਰ ਮਨ ਕਰਿਆ ਵੀ ਅੱਜ ਕੈਸਟ ਜ਼ਰੂਰ ਦੇਵਾਂ। ਬੱਚੇ ਨੂੰ ਬੁਲਾਇਆ, ਮੇਰਾ ਬੇਟਾ ਪੰਜੇਟਾ, ਤੇ ਮਨ ਕਰਿਆ ਕਹਿਣਾ ਜੋ ਕੁਝ ਕਹਿਣਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਪਰਮਾਤਮਾ ਨੂੰ ਸਮਝਣ ਲੱਗਿਆ ਸਾਨੂੰ ਭੁਲੇਖਾ ਕਿਉਂ ਪੈ ਜਾਂਦਾ? ਪਰਮਾਤਮਾ ਉਹ ਸ਼ਕਤੀ ਹੈ ਕਿ ਜਿਹਦਾ ਕੋਈ ਦੂਸਰਾ ਅੰਸ਼ ਨਹੀਂ ਹੈ। ਜਿਹਨੇ ਬਣਾਇਆ ਸਾਨੂੰ ਉਹ ਤਬਾਹ ਕਰੇਗਾ ਸਾਨੂੰ? ਨਹੀਂ, ਕੋਈ ਮਾਂ ਬਾਪ ਇੱਦਾਂ ਦਾ ਹੋ ਨਹੀਂ ਸਕਦਾ, ਗਲਤ ਹੈ। ਬਾਕੀ ਜਿੰਨਾ ਕੁਝ ਤੁਸੀਂ ਕਹਿ ਰਹੇ ਹੋ ਟੀਵੀ ਤੇ, ਇਹ ਸਾਡੇ ਕਰਮਾਂ ਦਾ ਫਲ ਹੈ।
ਜੋ ਜੋ ਅਸੀਂ ਕਰਮ ਕਰਦੇ ਹਾਂ, ਉਹਦਾ ਫਲ ਹੈ। ਟਿਲ ਟੁਡੇ ਸਾਰੇ ਗ੍ਰੰਥ ਕਹਿ ਰਹੇ ਨੇ ਵੀ ਜੋ ਕਰਮ ਕਰੋਗੇ ਉਹ ਭੁਗਤਣਾ ਪਏਗਾ। ਕਾਹੇ ਬਿਲ ਲਾਈਐ ਪੂਰਬ ਲਿਖੇ ਕਾ ਲੇਖਾ ਪਾਈਐ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਜੋ ਲਿਖਾ ਕੇ ਲੈ ਕੇ ਆ ਰਹੇ ਹਾਂ ਅਸੀਂ, ਫਿਰ ਉਹਦੇ 'ਚ ਊਚ ਨੀਚ ਕਿਉਂ? ਸਿਰਫ ਅਸੀਂ ਇੰਨਾ ਕੁ ਕਰਨਾ ਹੈ ਕਿ ਕਰਮ ਕਰਨ ਲੱਗਿਆ ਕੋਈ ਗਲਤ ਕਰਮ ਨਾ ਹੋਵੇ, ਅੱਛਾ ਕਰਮ ਹੋਏ। ਪਰਮਾਤਮਾ ਹਰ ਵਾਰੀ ਤੁਹਾਨੂੰ ਭੇਜਦਾ ਵੱਖਰਾ ਫੀਲਡ ਦੇ ਕੇ, ਵੱਖਰੀ ਡਿਊਟੀ ਦੇ ਕੇ, ਤਾਂ ਕਿ ਤੁਸੀਂ ਪਰਤਿਆਏ ਜਾਓ, ਪੇਪਰ ਦੁਬਾਰਾ ਦੇ ਲਓ, ਦੁਬਾਰਾ ਪਾਸ ਹੋ ਜਾਓ। ਲੇਕਿਨ ਅਸੀਂ ਹਰ ਵਾਰੀ ਫੇਲ ਹੋ ਰਹੇ ਹਾਂ, ਹਰ ਵਾਰੀ ਪਰਮਾਤਮਾ ਤੋਂ ਦੂਰ ਹੁੰਦੇ ਜਾ ਰਹੇ ਹਾਂ, ਕਿਉਂਕਿ ਕਲਯੁਗ ਬਹੁਤ ਭਾਰੀ ਹੈ। ਮੰਨੀ ਗੱਲ, ਕਲਯੁਗ ਦਾ ਸਮਾਂ ਭਾਰੀ ਯਾਰ। ਕਲਯੁਗ ਕਦੋਂ ਨਹੀਂ ਸੀਗਾ? ਕਲਯੁਗ ਤਾਂ ਸਤਯੁਗ ਸਤਯੁਗ ਵੇਲੇ ਵੀ ਸੀਗਾ, ਦੁਆਪਰ ਵੇਲੇ ਵੀ ਸੀਗਾ, ਤ੍ਰੇਤਾ ਵੇਲੇ ਵੀ ਸੀਗਾ। ਤੇ ਹੁਣ ਇਹਨਾਂ ਨੂੰ ਮੰਨਦੇ ਆਪਾਂ ਵੀ ਹੁਣ ਕੱਲੇ ਕਲਯੁਗ ਦਾ ਰਾਜ ਨਹੀਂ ਹੈ, ਸਤਯੁਗ ਵੀ ਨਾਲ ਹੈ। ਜੇ ਸਤਯੁਗ ਨਾਲ ਨਾ ਹੋਵੇ ਤੇ ਫਿਰ ਫਿਰ ਤਾਂ ਦੁਨੀਆ ਗਈ। ਫਿਰ ਵਾਕਈ ਜੋ ਤੁਸੀਂ ਕਹਿ ਰਹੇ ਹੋ ਠੀਕ ਹੈ, ਆ ਵਾਕਈ ਜੋ ਤੁਸੀਂ ਕਹਿ ਰਹੇ ਹੋ ਫਿਰ ਉਹ ਸੱਚ ਮੰਨਣਾ ਪਏਗਾ। ਲੇਕਿਨ ਐਸਾ ਨਹੀਂ ਹੁੰਦਾ। ਜੇ ਸਤਯੁਗ 'ਚ ਕਲਯੁਗ ਨਾਲ ਰਹੇਗਾ ਤਾਂ ਕਲਯੁਗ ਵੀ ਸਤਯੁਗ ਨਾਲ ਰਹੇਗਾ, ਤੇ ਫਿਰ ਐਦਾਂ ਥੋੜਾ ਹੁੰਦਾ। ਇੱਕ ਹੋਰ ਵੱਡੀ ਗੱਲ ਆ ਰਹੀ ਹੈ ਸਾਹਮਣੇ ਵੀ ਛੇ ਗ੍ਰਹਿ ਇਕੱਠੇ ਨੇ ਜਿਹੜੇ ਮਹਾਭਾਰਤ ਵੇਲੇ ਇਕੱਠੇ ਸੀਗੇ, ਪਰ ਮੈਂ ਹੱਥ ਬੰਨ੍ਹ ਕੇ ਕਹਿ ਰਿਹਾ, ਉਦੋਂ ਸੱਤ ਗ੍ਰਹਿ ਇਕੱਠੇ ਸੀਗੇ, ਛੇ ਨਹੀਂ ਸੀਗੇ, ਸੱਤ ਗ੍ਰਹਿ ਇਕੱਠੇ ਸੀਗੇ। ਇੱਕ ਗੱਲ ਦੱਸੋ ਮੈਨੂੰ, ਜੇ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਜੀ ਨੇ ਦੁਨੀਆ ਖਤਮ ਕਰਨੀ ਹੁੰਦੀ ਤਾਂ ਫਿਰ ਸੱਤ ਗ੍ਰਹਿ ਭੇਜਦਾ ਉਹ, ਛੇ ਕਿਉਂ ਭੇਜੇ ਉਹਨੇ? ਤੇ ਫਿਰ ਇੱਥੋਂ ਹੀ ਸਮਝ ਨਹੀਂ ਆਉਂਦਾ ਸਾਨੂੰ ਵੀ ਉਹ ਦੁਨੀਆ ਕੁਝ ਖਤਮ ਨਹੀਂ ਕਰਨਾ ਚਾਹੁੰਦਾ, ਸਾਨੂੰ ਸਮਝਾਉਣਾ ਚਾਹੁੰਦਾ। ਜਿਵੇਂ ਟੀਚਰ ਕੋਈ ਸਟੂਡੈਂਟ ਨਾ ਪੜ੍ਹੇ ਕਲਾਸ 'ਚ, ਡੰਡਾ ਦੋ ਨਹੀਂ ਚਾਰ ਮਾਰ ਦਿੰਦਾ, ਪੁੱਠੇ ਹੱਥੇ ਮਾਰ ਦਿੰਦਾ ਡੰਡਾ। ਤੇ ਉਸੇ ਤਰੀਕੇ ਨਾਲ ਪਰਮਾਤਮਾ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਸੁਧਰ ਜਾਓ, ਸੁਧਰ ਜਾਓ। ਗੱਲ ਕੁਛ ਵੀ ਨਹੀਂ ਹੈ। ਛੇ ਗ੍ਰਹਿ ਇਕੱਠੇ ਨੇ, ਲੇਕਿਨ ਗ੍ਰਹਿ ਨੇ ਤਾਂ ਆਪਣਾ ਆਪਣਾ ਕਰਮ ਕਰਨਾ। ਹੁਣ ਅਸੀਂ ਛੇ ਭਰਾ ਇਕੱਠੇ ਆਪਣਾ ਆਪਣਾ ਕਰਮ ਸਾਰੇ ਕਰ ਰਹੇ ਹਾਂ। ਕੋਈ ਆਈਏਐਸ ਹੈ, ਕੋਈ ਪੀਸੀਐਸ ਹੈ, ਕੋਈ ਪੁਲਿਸ ਹੈ, ਕੋਈ ਕਿਤੇ, ਕੋਈ ਕਿਤੇ। ਲੇਕਿਨ ਇਹਦਾ ਮਤਲਬ ਇਹ ਤਾਂ ਨਹੀਂ ਅਸੀਂ ਇਕੱਠੇ ਹੋ ਕੇ ਸਾਰੇ ਦੁਨੀਆ ਨੂੰ ਖਤਮ ਕਰ ਦਾਂਗੇ। ਗ੍ਰਹਿ ਨੂੰ ਤੁਸੀਂ ਇੰਨਾ ਬੁਰਾ ਕਿਉਂ ਸਮਝਦੇ ਹੋ? ਗ੍ਰਹਿ ਗ੍ਰਹਿ ਨੇ ਪਰਮਾਤਮਾ ਦਾ ਹੁਕਮ ਮੰਨਣਾ। ਹੁਕਮੇ ਅੰਦਰ ਸਭ ਕੋ ਬਾਹਰ ਬਾਹਰ ਹੁਕਮ ਨਾ ਕੋਈ। ਫਿਰ ਫਿਰ ਡਰ ਕਾਹਦਾ ਹੀ ਯਾਰ? ਫਿਰ ਅੱਗੇ ਗ੍ਰੰਥ ਕਹਿੰਦੇ ਨੇ, ਗੀਤਾ ਕਹਿੰਦੀ ਹੈ ਕਿ ਯਾਰ ਅਗਰ ਕਰਮ ਠੀਕ ਹੈ ਤੇ ਗ੍ਰਹਿ ਵੀ ਕੁਛ ਨਹੀਂ ਕਹਿੰਦੇ। ਅਗਰ ਕਰਮ ਗਲਤ ਹੈ ਤੇ ਗ੍ਰਹਿ ਵੀ ਸਜ਼ਾ ਲਾ ਦਿੰਦੇ ਨੇ, ਫਿਰ ਉਹਨੇ ਸਜ਼ਾ ਲਾਉਣ ਵਾਸਤੇ ਹੈ। ਹੁਣ ਉਹਨਾਂ ਨੇ ਸ਼ਨੀ ਦੇਵ ਨੂੰ ਇੰਨਾ ਬੁਰਾ ਕਹਿ ਤਿਆ, ਕੀ ਬੁਰਾ ਯਾਰ, ਉਹ ਜੱਜ ਹੈ, ਕੋਰਟ ਦਾ ਮਾਲਕ ਹੈ। ਜੇ ਸਾਡੇ ਕਰਮਾਂ ਦਾ ਫਲ ਉਹ ਨਹੀਂ ਦੇਗਾ ਤਾਂ ਫਿਰ ਹੋਰ ਕੌਣ ਦੇਗਾ? ਹਾਂ, ਇੰਨਾ ਕੁ ਹੈ ਵੀ ਉਹ ਵਿਕਦਾ ਨਹੀਂ ਗਾ, ਨਾ ਕੋਈ ਖਰੀਦ ਸਕਦਾ ਉਹ, ਨਾ ਉਹ ਬੇਈਮਾਨ ਹੈ। ਫਿਰ ਜੇ ਸੱਚ ਦਾ ਉਹ ਪੁਜਾਰੀ ਹੈ, ਸੱਚ ਦਾ ਜੱਜ ਹੈ, ਤਾਂ ਇਹਦਾ ਮਤਲਬ ਤਾਂ ਨਹੀਂ ਸਾਰੇ ਗੁਨਾਹ ਕਰਦੇ ਆ ਯਾਰ ਕੋਈ। ਕੀ ਕਹਿੰਦੇ? ਜੁਪੀਟਰ ਗੁਰੂ, ਗੁਰੂ ਨੇ ਆਪਣਾ ਕੰਮ ਕਰਨਾ, ਬਾਕੀ ਬੱਚਿਆਂ ਨੂੰ ਸਾਰਿਆਂ ਨੂੰ ਸਾਂਭ ਕੇ ਰੱਖਣਾ। ਕਹਿੰਦੇ ਜੀ ਗੁਰੂ ਐਤਕੀ ਉਹ ਬੜਾ ਭੈੜਾ ਆ ਗਿਆ, ਉਹ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਨੇ। ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਕਿਸੇ ਬਾਰੇ ਵੀ, ਲੇਕਿਨ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ, ਆਮ ਸੰਗਤ ਨੂੰ ਕਹਿਣਾ ਚਾਹੁੰਦਾ, ਦੁਨੀਆ ਨੂੰ ਕਹਿਣਾ ਚਾਹੁੰਦਾ, ਵਸਦੇ ਲੋਕਾਂ ਨੂੰ, ਗਰੀਬ ਅਮੀਰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਐਸੀ ਦੁਨੀਆ ਨਹੀਂ ਖਤਮ ਹੋ ਰਹੀ, ਕੋਈ ਥਰਡ ਵਰਲਡ ਵਾਰ ਨਹੀਂ ਆ ਰਿਹਾ। ਲੇਕਿਨ ਫਿਰ ਵੀ ਜੋ ਅਸੀਂ ਕਰਮ ਕੀਤੇ ਨੇ ਉਹਨਾਂ ਦਾ ਫਲ ਤਾਂ ਦੇਣਾ ਹੀ ਹੈ, ਹਾਂ ਫਲ ਤਾਂ ਦੇਣਾ ਹੀ ਹੈ। ਹੁਣ ਸਭ ਤੋਂ ਵੱਡੀ ਗੱਲ, ਦੂਜੀ ਗੱਲ ਆ ਗਈ, ਮੋਦੀ ਸਾਹਿਬ ਨੂੰ ਮੈਂ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਮੋਦੀ ਸਾਹਿਬ, ਤੁਹਾਡਾ ਪਝੱਤਰਵਾਂ ਸਾਲ ਪੂਰਾ ਹੋ ਰਿਹਾ, ਨਵਾਂ ਛਿਹੱਤਰਵਾਂ ਸਾਲ ਚੱਲ ਰਿਹਾ, ਥੋੜ੍ਹਾ ਆਪਣਾ ਧਿਆਨ ਰੱਖਿਓ। ਬਸ ਤੁਸੀਂ ਗਿਆਨੀ ਹੋ, ਬਹੁਤ ਵੱਡੇ ਗਿਆਨੀ ਹੋ, ਬਹੁਤ ਵੱਡੇ ਪੰਡਤ ਹੋ ਤੁਸੀਂ, ਆਪਣਾ ਧਿਆਨ ਰੱਖਿਓ ਥੋੜ੍ਹਾ। ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਰਿਜ਼ਾਈਨ ਕਰਨ ਲੱਗਿਆਂ ਕਾਹਲੀ ਨਾ ਕਰਿਓ, ਆਪਣੇ ਵੱਲੋਂ ਸਾਈਨ ਨਾ ਕਰਿਓ। ਬਾਕੀ ਕੋਈ ਕੁਛ ਤੁਹਾਡਾ ਵਿਗਾੜ ਨਹੀਂ ਸਕਦਾ, ਕਿਸੇ ਦੀ ਹਿੰਮਤ ਨਹੀਂ ਹੈ ਮੋਦੀ ਸਾਹਿਬ ਤੋਂ ਰਿਜ਼ਾਈਨ ਲੈ ਲਵੇ। ਤੁਸੀਂ ਆਪ ਨਾ ਦੇਣਾ, ਮੇਰੀ ਰਿਕੁਐਸਟ ਹੈ, ਹਾਂ ਆਪ ਨਾ ਦੇਣਾ। ਤੁਹਾਡੇ ਹੱਥੋਂ ਬਹੁਤ ਕੁਛ ਹੋਣਾ ਅਜੇ, ਹਿੰਦੁਸਤਾਨ ਸੁਧਰ ਗਿਆ ਤੇ ਹੋਰ ਅਸੀਂ ਚਾਹੁੰਦੇ ਹਾਂ ਤੁਸੀਂ ਪਰਮਾਤਮਾ ਕਰੇ ਤੁਸੀਂ ਅੱਸੀ ਸਾਲ ਤੱਕ, ਨੱਬੇ ਸਾਲ ਤੱਕ ਪ੍ਰਾਈਮ ਮਿਨਿਸਟਰ ਬਣੇ ਰਹੋ ਔਰ ਹਿੰਦੁਸਤਾਨ ਸੁਧਰ ਜਾਏਗਾ, ਸਤਯੁਗ ਆ ਜਾਏਗਾ। ਦੂਜੇ ਪਾਸੇ ਇਹ ਲੜਾਈ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਉੱਨੀ ਸੌ ਸੰਤਾਲੀ ਤੋਂ, ਸੈਕੰਡ ਵਰਲਡ ਵਾਰ ਤੋਂ ਚੱਲਦੀ ਆ ਰਹੀ ਹੈ। ਅਮਰੀਕਾ ਨੇ ਸ਼ੁਰੂ ਤੋਂ ਹੀ ਕਿਹਾ ਵੀ ਸਾਰੇ ਜਿੱਥੇ ਮੈਂ ਪੈਰ ਰੱਖਾਂ ਉਹ ਮੇਰਾ। ਐਦਾਂ ਥੋੜ੍ਹਾ ਹੁੰਦਾ, ਇੱਦਾਂ ਤਾਂ ਪਰਮਾਤਮਾ ਨਹੀਂ ਕਰਦਾ। ਉਹ ਵੀ ਕਹਿ ਦਿੰਦਾ ਹੈਗਾ ਯਾਰ ਅੱਛਾ ਤੂੰ ਹੈ, ਹਾਂ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਹਾਂ ਮੈਂ ਤਾਂ ਵੈਸੇ ਹੀ ਆ ਗਿਆ ਸੀ ਤੇਰੇ ਕੋਲ। ਲੇਕਿਨ ਪਰਮਾਤਮਾ ਜਦੋਂ ਸਪੇਅਰ ਕਰ ਦਿੰਦਾ ਹੈਗਾ, ਫਿਰ ਟਰੰਪ ਵਰਗੇ ਕਈ ਖੇਤ ਦੀਆਂ ਮੂਲੀਆਂ ਸਾਰੀਆਂ, ਕਿਹੜੇ ਖੇਤ ਦੇ ਮੂਲੇ ਨੇ ਇਹ? ਕੀ ਹੋਇਆ ਹੁਣ?
ਗਲਤ ਗੱਲ ਹੈ। ਬਾਕੀ ਭਗਵੰਤ ਮਾਨ ਸਾਡੇ ਸੀਐਮ ਨੇ ਪੰਜਾਬ ਦੇ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਾਂਗਾ ਵੀ ਪੰਜਾਬ ਹੜ੍ਹਾਂ ਦੀ ਮਾਰ 'ਚ ਆ ਗਿਆ। ਕਿਸਾਨ ਲੋਕ ਸਾਰੇ, ਗਰੀਬ ਅਮੀਰ ਸਾਰੇ ਇਸ ਹੜ੍ਹਾਂ 'ਚ ਮਰ ਗਏ ਨੇ, ਫਸ ਗਏ ਨੇ। ਅਗਲੀ ਫਸਲ ਦਾ ਪਤਾ ਨਹੀਂ ਹੋਏਗੀ ਨਹੀਂ ਹੋਏਗੀ। ਸੋ ਮੇਰੀ ਰਿਕੁਐਸਟ ਹੈ, ਤਕੜੇ ਹੋ ਕੇ ਮਾਨ ਸਾਹਿਬ, ਇਹ ਜ਼ਿੰਦਗੀ ਦੁਬਾਰਾ ਨਹੀਂ ਆਣੀ, ਸਮਾਂ ਦੁਬਾਰਾ ਨਹੀਂ ਮਿਲਣਾ ਤੁਹਾਨੂੰ। ਦੱਬ ਕੇ ਜੋ ਤੁਹਾਡੇ ਦਿਲ 'ਚ ਹੈ ਕਰ ਦਿਓ। ਇਹ ਸੋਚ ਕੇ ਕਰਦੇ ਛੋਟੇ ਨੇ, ਆਹ ਛੋਟੇ ਭੈਣ ਭਰਾ ਨੇ ਸਾਡੇ, ਪਰਿਵਾਰ ਹੈ ਸਾਡਾ, ਕਰ ਦਿਓ ਜੋ ਕੁਝ ਕਰ ਸਕਦੇ ਹੋ। ਹੱਥ ਬੰਨ੍ਹਦਾ ਮੈਂ ਤੁਹਾਡੇ ਕੋਲ, ਐਵੇਂ ਨਾ ਮੈਂ ਮੈਂ 'ਚ ਰਿਹਾ ਕਰੋ। ਹੰਕਾਰ, ਹਾਂ, ਹੰਕਾਰ ਦਾ ਬਹੁਤ ਬੁਰਾ ਹਾਲ ਹੈ। ਜੈ ਹੋ ਮੇਰੇ ਮਾਲਿਕ, ਮਿਹਰ ਕਰੋ, ਸਭ ਤੇ ਮਿਹਰ ਕਰੋ, ਅਸੀਂ ਸਭ ਦੁਆ ਕਰੋ। ਅੱਛਾ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਜੋ ਜਿਹਨੂੰ ਮੰਨਦਾ ਹੈ, ਜੋ ਵੀ ਤੁਹਾਡਾ ਪੀਰ ਪੈਗੰਬਰ ਹੈ, ਜੋ ਤੁਹਾਡਾ ਰਹਿਨੁਮਾ ਲਾਰਡ ਕ੍ਰਿਸ਼ਨਾ ਨੇ, ਮਹਾਵੀਰ ਜੀ ਨੇ, ਜੋ ਵੀ ਤੁਹਾਡਾ ਹੈ, ਉਹਦੇ ਨਾਲ ਕਦੇ ਬੇਵਫਾਈ ਨਾ ਕਰਨਾ। ਅਗਰ ਆਪਣੇ ਗੁਰੂ ਨਾਲ ਹੀ ਬੇਵਫਾਈ ਕਰ ਲਈ, ਆਪਣੇ ਫਾਦਰ ਨਾਲ ਹੀ, ਪਿਤਾ ਜੀ ਨਾਲ ਹੀ ਬੇਵਫਾਈ ਕਰ ਲਈ, ਮਾਂ ਬਾਪ ਨਾਲ ਹੀ ਬੇਵਫਾਈ ਕਰ ਲਈ, ਫਿਰ ਬਾਲੀ ਬਾਹਰ ਕੋਈ ਵਾਲੀ ਵਾਰਸ ਨਹੀਂ ਹੁੰਦਾ ਤੁਹਾਡਾ, ਉਹ ਵੀ ਨਹੀਂ ਪੁੱਛਦਾ ਤੁਹਾਨੂੰ। ਸੋ ਆਪਣੇ ਪੈਗੰਬਰ ਨਾਲ ਕਦੇ ਬੇਈਮਾਨੀ ਨਾ ਕਰਨਾ। ਮਜ਼ਾ ਆਉਂਦਾ ਯਾਰ ਇਮਾਨਦਾਰੀ 'ਚ, ਮਜ਼ਾ ਆਉਂਦਾ, ਜ਼ਿੰਦਗੀ ਸਾਰੀ ਬਦਲ ਜਾਂਦੀ ਹੈ। ਮੈਂ ਹੁਣ ਵੀਹ ਸਾਲ ਤੋਂ ਇਸ ਸੀਟ ਤੇ ਬੈਠਿਆ ਹੈਗਾ, ਤਾਂ ਜ਼ਿੰਦਗੀ ਬਦਲ ਗਈ, ਆ ਜ਼ਿੰਦਗੀ ਬਦਲ ਗਈ। ਜੇ ਮੈਂ ਹਾਈ ਕੋਰਟ ਹੋਰ ਰਹਿ ਲੈਂਦਾ ਤਾਂ ਕੀ ਕਰ ਲੈਂਦਾ? ਚਾਰ ਪੈਸੇ ਹੋਰ ਇਕੱਠੇ ਕਰ ਲੈਣੇ ਸੀ, ਕੀ ਕੰਮ ਆਉਂਦੇ ਨੇ? ਮੇਰੇ ਕੰਮ ਨਹੀਂ ਆਉਣੇ ਸੀ, ਮੇਰੇ ਨਾਲ ਨਹੀਂ ਜਾਣੇ। ਜੋ ਮੇਰੇ ਨਾਲ ਜਾਵੇ ਉਹ ਮੈਂ ਇਕੱਠਾ ਕਰ ਰਿਹਾ। ਹਾਂ, ਲੋਕ ਆਉਂਦੇ ਨੇ, ਹਜ਼ਾਰਾਂ ਲੋਕ ਆਉਂਦੇ ਨੇ, ਗਰੀਬ ਵਿਚਾਰੇ। ਹਾਂ, ਜੈ ਹੋ। ਫਿਰ ਮੈਂ ਰਿਕੁਐਸਟ ਕਰਦਾ ਵੀ ਡਰਨਾ ਨਹੀਂ, ਗ੍ਰਹਿ ਨੇ ਆਪਣਾ ਕੰਮ ਕਰਨਾ, ਲੇਕਿਨ ਕੋਈ ਵੀ ਇਹੋ ਜਿਹਾ ਗ੍ਰਹਿ ਮਾੜਾ ਨਹੀਂਗਾ। ਨੌ ਗ੍ਰਹਿ ਦੇ ਨੌ ਗ੍ਰਹਿ ਵਧੀਆ ਨੇ, ਇਹੋ ਜਿਹਾ ਮਾੜਾ ਨਹੀਂਗਾ ਜਿਹੜੇ ਦੁਨੀਆ ਖਤਮ ਕਰ ਦੇਣਗੇ। ਪਰਮਾਤਮਾ ਤੋਂ ਬਗੈਰ ਪੱਤਾ ਨਹੀਂ ਹਿਲਦਾ। ਹਾਂ, ਪੱਤਾ ਨਹੀਂ ਹਿਲਦਾ। ਜੈ ਹੋ, ਜੈ ਹੋ ਬਾਬਾ ਜੀ। ਰਾਧੇ।